ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਕਸਟਰਡ ਦੀ ਨਾ ਪੂਡਿੰਗ ਬਣਾਵਾਂਗੇ, ਆਹ ਬ੍ਰੈਡ ਦੀ ਪੂਡਿੰਗ ਬਣਾਵਾਂਗੇ ਕਸਟਰਡ ਨਾਲ। ਇੱਧਰ ਆਪਾਂ ਆਹ ਬ੍ਰੈਡ ਲਏ ਆ, ਇੱਧਰ ਆਪਾਂ ਦੋ ਚਮਚ ਲਏ, ਤਿੰਨ ਦੋ ਢਾਈ ਕੁ ਚਮਚ ਆਪਣੇ ਕਸਟਰਡ ਦੇ, ਇੱਧਰ ਇੱਕ ਲੀਟਰ ਆਪਾਂ ਲਿਆ ਦੁੱਧ। ਹੁਣ ਸਭ ਤੋਂ ਪਹਿਲਾਂ ਨਾ ਆਪਾਂ ਦੁੱਧ ਨੂੰ ਗਰਮ ਕਰਾਂਗੇ। ਹੁਣ ਆਪਾਂ ਨਾ ਕੜਾਹੀ ਦੇ ਵਿੱਚ ਦੁੱਧ ਪਾ ਲਾਂਗੇ। ਹੁਣ ਜਿੰਨਾ ਚਿਰ ਇਹਨੂੰ ਉਬਾਲ ਨਹੀਂ ਆਉਂਦਾ, ਆਪਾਂ ਉਹਨਾਂ ਚਿਰ ਇਹਦੀ ਵੇਟ ਕਰਾਂਗੇ ਤੇ ਉਹਨਾਂ ਟਾਈਮ ਨਾ ਆਪਾਂ ਕਸਟਰਡ ਨੂੰ ਘੋਲ ਲਾਂਗੇ। ਇੱਧਰ ਆਪਾਂ ਦੁੱਧ ਠੰਡਾ ਲਿਆ ਤੇ ਇਹਦੇ ਨਾਲ ਘੋਲਾਂਗੇ ਆਪਾਂ, ਗਰਮ ਨਾਲ ਨਹੀਂ ਘੋਲਣਾ ਕਿਉਂਕਿ ਗੰਢਾਂ ਪੈ ਜਾਂਦੀਆਂ। ਤੇ ਆਪਾਂ ਨਾ ਇਹਨੂੰ ਘੋਲ ਕੇ ਤੇ ਕਸਟਰਡ ਨੂੰ ਰੱਖ ਲੈਂਦੇ ਹਾਂ। ਜਦੋਂ ਆਪਾਂ ਦੁੱਧ ਨੂੰ ਉਬਾਲ ਆ ਗਏ, ਉਦੋਂ ਆਪਾਂ ਉਹਦੇ ਵਿੱਚ ਪਾ ਕੇ ਉਹਨੂੰ ਗਾੜਾ ਜਿਹਾ ਪੇਸਟ ਜਿਹਾ ਬਣਾ ਲਾਂਗੇ। ਆਪਣੇ ਨਾ ਦੁੱਧ ਨੂੰ ਉਬਾਲ ਆ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਜਿੰਨੀ ਕੁ ਚੀਨੀ ਆਪਾਂ ਨੂੰ ਮਿੱਠਾ ਚਾਹੀਦਾ, ਆਪਾਂ ਓਨਾ ਪਾ ਸਕਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹੀ ਜਿਹੀ ਆਪਣੀ ਚੀਨੀ ਨੂੰ ਮੈਲਟ ਹੋ ਗਈ ਨਾ ਜਦੋਂ, ਫਿਰ ਆਪਾਂ ਕਸਟਰਡ ਪਾ ਦਿਆਂਗੇ ਇਹਦੇ ਵਿੱਚ। ਹੁਣ ਆਹ ਕਸਟਰਡ ਨਾ ਥੋੜ੍ਹਾ ਜਿਹਾ ਵਿੱਚ ਚਮਚਾ ਮਾਰ ਕੇ ਨਾ ਫੇਰ ਪਾਇਓ, ਕਿਉਂਕਿ ਘੋਲ ਕੇ ਆਪਾਂ ਰੱਖਤਾ ਸੀ ਨਾ ਤੇ ਕਸਟਰਡ ਥੱਲੇ ਬੈਠ ਜਾਂਦਾ ਇਸ ਤਰ੍ਹਾਂ ਕਰਕੇ। ਹੁਣ ਆਪਾਂ ਨਾਲ ਦੀ ਨਾਲ ਪਾਵਾਂਗੇ ਤੇ ਨਾਲੇ ਆਪਾਂ ਚਮਚਾ ਚਲਾਵਾਂਗੇ। ਹੁਣ ਆਪਾਂ ਚਮਚ ਨਾ ਇਹਦੇ ਵਿੱਚ ਚਲਾਈ ਜਾਵਾਂਗੇ ਕਿਉਂਕਿ ਥੱਲੇ ਲੱਗ ਜਾਂਦਾ ਹੁੰਦਾ ਜਿੰਨਾ ਚਿਰ ਇਹ ਇਹਨੂੰ ਉਬਾਲ ਨਹੀਂ ਆਉਂਦਾ ਉਹਨਾਂ ਟਾਈਮ। ਆਪਣਾ ਨਾ ਕਸਟਰਡ ਬਣ ਕੇ ਤਿਆਰ ਹੋ ਗਿਆ। ਇਹ ਨਾ ਥੋੜ੍ਹਾ ਜਿਹਾ ਕੈਮਰੇ 'ਚ ਨਾ ਆਪਣਾ ਕਲਰ ਵਾਈਟ ਜਿਹਾ ਆਉਂਦਾ, ਵੈਸੇ ਇਹ ਨਾ ਆਪਣਾ ਯੈਲੋ ਯੈਲੋ ਪੀਲਾ ਪੀਲਾ ਕਲਰ ਹੈ। ਤੇ ਹੁਣ ਆਪਾਂ ਨਾ ਗੈਸ ਆਫ ਕਰ ਦਿੰਦੇ ਹਾਂ। ਬਹੁਤ ਹੀ ਸੰਘਣਾ ਵਧੀਆ ਤਿਆਰ ਹੋ ਗਿਆ। ਤੇ ਇੱਧਰ ਆਪਣੇ ਕੋਲ ਨਾ ਟੋਪੀਆ ਪਿਆ, ਇਹ ਹੈਗਾ ਦੁੱਧ ਵਾਲਾ, ਤੇ ਆਪਾਂ ਇਹਦੇ ਵਿੱਚ ਹੀ ਇਹਨੂੰ ਕਸਟਰਡ ਨੂੰ ਕੱਢ ਦਿਆਂਗੇ। ਇਹਦੇ ਵਿੱਚ ਆਪਾਂ ਨਾ ਹੁਣ ਇਹਨੂੰ ਠੰਡਾ ਕਰ ਲਾਂਗੇ। ਹਾਂਜੀ, ਹੁਣ ਆਪਣਾ ਨਾ ਕਸਟਰਡ ਤਾਂ ਠੰਡਾ ਹੋਈ ਜਾਂਦਾ, ਆਪਾਂ ਫਰਿੱਜ 'ਚ ਰੱਖਤਾ। ਤੇ ਹੁਣ ਆਪਾਂ ਨਾ ਬ੍ਰੈਡ ਦੀਆਂ ਕਿਨਾਰੀਆਂ ਉਹ ਕੱਟ ਲਾਂਗੇ ਇਸ ਤਰ੍ਹਾਂ ਕਰਕੇ। ਆਪਾਂ ਇਹਨੂੰ ਚੌਰਸ ਵੀ ਰੱਖ ਸਕਦੇ ਹਾਂ, ਆਪਾਂ ਗੋਲ ਵੀ ਬਣਾ ਸਕਦੇ ਹਾਂ ਇਹਨਾਂ ਨੂੰ। ਫਿਰ ਆਪਾਂ ਨੂੰ ਕਿਨਾਰੀਆਂ ਕੱਟਣ ਦੀ ਲੋੜ ਨਹੀਂ, ਫਿਰ ਆਪਾਂ ਇਹਦੀ ਕਟਿੰਗ ਕਰ ਸਕਦੇ ਹਾਂ ਕੌਲੀ ਗਲਾਸ ਨਾਲ। ਤੇ ਆਪਾਂ ਇਸ ਤਰ੍ਹਾਂ ਕਰਕੇ ਨਾ ਇਹਦੇ ਕਿਨਾਰੀਆਂ ਲਾ ਦਿਆਂਗੇ।
ਆਪਾਂ ਨਾ ਬ੍ਰੈਡਾਂ ਦੇ ਪੀਸ ਕੱਟ ਲਏ ਆ, ਕੱਟ ਕੇ ਆਪਾਂ ਚੌਰਸ ਕੱਟ ਲਏ। ਇਹਨਾਂ ਨੂੰ ਆਪਾਂ ਗੋਲ ਵੀ ਕੱਟ ਸਕਦੇ ਹਾਂ, ਉਹ ਆਪਦਾ ਹਿਸਾਬ ਕਿਤਾਬ ਹੈ। ਅਤੇ ਹੁਣ ਆਪਾਂ ਇਹਨੂੰ ਸਾਈਡ 'ਤੇ ਕਰਦੇ ਹਾਂ ਥੋੜ੍ਹਾ ਜਿਹਾ। ਅਤੇ ਹੁਣ ਆਪਾਂ ਨਾ ਆਪਣੇ ਕੋਲੇ ਮੋੜ ਆਹ ਇਹ ਇਹਦੇ ਵਿੱਚ ਜਲਦੀ ਠੰਡਾ ਹੋ ਜਾਂਦਾ, ਤਾਂ ਕਰਕੇ ਆਪਾਂ ਇਹ ਮੋੜ ਲਿਆ ਕੇਕ ਵਾਲਾ। ਅਤੇ ਹੁਣ ਆਪਾਂ ਇਹਦੇ ਵਿੱਚ ਨਾ ਕਸਟਰਡ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਨਾ ਆਪਾਂ ਚਾਰ ਚੁਫੇਰੇ ਘੁਮਾ ਦਿਆਂਗੇ ਇਹਨੂੰ ਇਸ ਤਰ੍ਹਾਂ ਕਰਕੇ। ਹੁਣ ਆਪਾਂ ਜਿਹੜੇ ਪੀਸ ਲਏ ਨਾ, ਇਹ ਰੱਖ ਦਿਆਂਗੇ ਇਹਦੇ ਵਿੱਚ ਇਸ ਤਰ੍ਹਾਂ ਕਰਕੇ। ਅਤੇ ਹੁਣ ਆਪਾਂ ਨਾ ਇਹਦੇ ਉੱਤੇ ਡਰਾਈ ਫਰੂਟ ਪਾ ਸਕਦੇ ਹਾਂ। ਅਤੇ ਮੇਰੇ ਕੋਲ ਨਾ ਡਰਾਈ ਫਰੂਟ ਪਹਿਲਾਂ ਦੇ ਮਿਕਸ ਕੀਤੇ ਹੋਏ ਆ, ਆਪਾਂ ਇਹ ਸੀ ਮੇਰੇ ਕੋਲ, ਮੈਂ ਉਹ ਹੀ ਯੂਜ ਕਰੂੰਗੀ ਹੁਣ। ਅਤੇ ਤਾਂ ਆਪਾਂ ਡਰਾਈ ਫਰੂਟ ਕੱਟ ਕੇ ਅਤੇ ਉੱਤੇ ਜਿਵੇਂ ਹੁਣ ਮੈਂ ਆਹ ਡਰਾਈ ਫਰੂਟ ਪਾਉਂਗੀ, ਆਪਾਂ ਉਸ ਤਰ੍ਹਾਂ ਕਰਕੇ ਨਾ ਪਾ ਸਕਦੇ ਹਾਂ ਇਸ ਤਰ੍ਹਾਂ ਕਰਕੇ। ਮੈਂ ਸੌਰੀ, ਪਹਿਲਾਂ ਆਪਾਂ ਥੋੜ੍ਹਾ ਜਿਹਾ ਨਾ ਕਸਟਰਡ ਪਾਵਾਂਗੇ ਬਰੈਡਾਂ ਦੇ ਉੱਤੇ ਇਸ ਤਰ੍ਹਾਂ ਕਰਕੇ, ਇਹਦੇ ਉੱਤੇ ਹੀ ਪਾ ਦਿਆਂਗੇ ਇਸ ਤਰ੍ਹਾਂ ਕਰਕੇ। ਅਤੇ ਹੁਣ ਆਪਾਂ ਨਾ ਆਹ ਡਰਾਈ ਫਰੂਟ ਪਾ ਦਿਆਂਗੇ ਇੱਥੇ ਉੱਪਰ ਇਹਦੇ ਇਸ ਤਰ੍ਹਾਂ ਕਰਕੇ। ਅਤੇ ਬਹੁਤ ਹੀ ਹੈਲਦੀ ਇਹ ਪੂਡਿੰਗ ਬਣੂਗੀ ਆਪਣੀ। ਅਤੇ ਉੱਪਰੋਂ ਨਾ ਹੁਣ ਆਪਾਂ ਇਸ ਤਰ੍ਹਾਂ ਕਰਕੇ ਇਹਨੂੰ ਡਬਲ ਕਰ ਦਿਆਂਗੇ। ਹੁਣ ਆਪਾਂ ਇਹਦੇ ਉੱਤੇ ਫੇਰ ਕਸਟਰਡ ਪਾ ਦਿਆਂਗੇ। ਹੁਣ ਆਪਾਂ ਸਾਰੇ 'ਤੇ ਨਾ ਕਸਟਰਡ ਫੇਰ ਪਾਤਾ, ਅਤੇ ਫੇਰ ਹੁਣ ਆਪਾਂ ਉੱਪਰ ਫੇਰ ਆ ਡਰਾਈ ਫਰੂਟ ਪਾ ਦਿਆਂਗੇ। ਥੋੜ੍ਹਾ ਥੋੜ੍ਹਾ ਕਸਟਰਡ ਆਪਾਂ ਫੇਰ ਉੱਤੇ ਪਾ ਦਿਆਂਗੇ। ਹੁਣ ਨਾ ਆਪਾਂ ਉੱਤੇ ਇਹਦੇ ਨਾ ਥੋੜ੍ਹੇ ਥੋੜ੍ਹੇ ਪਿਸਤੇ ਲਾ ਦਿਆਂਗੇ ਇਸ ਤਰ੍ਹਾਂ ਕਰਕੇ। ਨਾ ਆਪਾਂ ਬਰੀਕ ਬਰੀਕ ਕੱਟੇ ਆ ਪਿਸਤੇ, ਇਹ ਲਾ ਦਿਆਂਗੇ। ਆਪਾਂ ਡੈਕੋਰੇਟ ਕਰ ਲਾਂਗੇ। ਮੇਰੇ ਕਸਟਰਡ ਆਹ ਉਹ ਡਰਾਈ ਫਰੂਟ ਆ ਨਾ ਜਿਹੜੇ, ਉਹ ਤਾਂ ਫੇਰ ਵੀ ਹਜੇ ਬਚ ਹੀ ਗਏ, ਉਹ ਚਲੋ ਹੋਰ ਰੈਸਪੀ ਦੇ ਕੰਮ ਆ ਜਾਣਗੇ। ਅਤੇ ਹੁਣ ਆਪਾਂ ਇਹਦੇ ਉੱਤੇ ਨਾ ਚੈਰੀ ਲਾ ਦਿਆਂਗੇ।
ਹੁਣ ਆਪਾਂ ਇਹਨੂੰ ਨਾ ਫਰਿੱਜ ਦੇ ਵਿੱਚ ਰੱਖ ਦਾਂਗੇ, ਮਤਲਬ ਥੋੜ੍ਹਾ ਜਿਹਾ ਹੋਰ ਠੰਡਾ ਹੋ ਜਾਊਗਾ। ਆਪਣਾ ਨਾ ਜਿਹੜਾ ਆਪਾਂ ਪੂਡਿੰਗ ਬਣਾਈ ਸੀ, ਉਹ ਆਪਣੀ ਫਰਿੱਜ ਦੇ ਵਿੱਚ ਹੈ। ਇੱਧਰ ਬੱਚੇ ਥੋੜ੍ਹੀ ਜਿਹੀ ਕਾਹਲ ਕਰਦੇ ਆ, ਮੈਂ ਕਿਹਾ ਚਲੋ ਮੈਂ ਤੁਹਾਨੂੰ ਪਲੇਟ 'ਚ ਹੀ ਬਣਾ ਕੇ ਦੇ ਦਿੰਦੀ ਹਾਂ। ਇਹਦੇ ਵਿੱਚ ਆਪਾਂ ਰੱਖ ਦਿਆਂਗੇ ਇਸ ਤਰ੍ਹਾਂ ਕਰਕੇ, ਉਵੇਂ ਹੀ ਬਣਾਵਾਂਗੇ ਆਪਾਂ। ਅਤੇ ਇਹ ਕਸਟਰਡ ਆਪਣਾ ਪੂਰਾ ਬਰਫ਼ ਵਾਂਗੂ ਠੰਡਾ ਹੋ ਕੇ, ਨਾਲੇ ਆਪਣਾ ਹੈ ਨਾ ਡਰਾਈ ਫਰੂਟ ਇਹ ਵੀ ਖਤਮ ਹੋ ਜਾਣਗੇ। ਆਪਣੀ ਪੂਡਿੰਗ ਠੰਡੀ ਹੋ ਗਈ ਹੈ ਅਤੇ ਹੁਣ ਆਪਾਂ ਇਹਨੂੰ ਪਲੇਟ ਦੇ ਵਿੱਚ ਨਾ ਸਰਵ ਕਰਾਂਗੇ। ਮੈਂ ਚਮਚ ਲਵਾਂ ਸੀ। ਆਪਾਂ ਜਿਹੜੀ ਪਲੇਟ 'ਚ ਬਣਾਈ ਸੀ, ਉਹ ਵੀ ਬਹੁਤ ਵਧੀਆ ਤਿਆਰ ਹੋ ਗਈ ਹੈ। ਲੈ ਇਹਨੂੰ ਵੀ ਆਪਾਂ ਬਹੁਤ ਵਧੀਆ ਤਰੀਕੇ ਨਾਲ ਖਾ ਸਕਦੇ ਹਾਂ। ਦੋਨਾਂ ਸਾਈਡਾਂ ਤੋਂ ਕੱਟੋ ਬੇਟਾ ਇਹਨੂੰ, ਦੋਨਾਂ ਸਾਈਡਾਂ ਤੋਂ। ਆ ਲਓ ਜੀ। ਲੈ ਸਮਰੀਤ,
ਹੂੰ।
ਬਹੁਤ ਟੇਸਟੀ ਹੈ।
ਹੂੰ।
ਹਾਂਜੀ, ਆਹ ਵੀ ਆਪਣੀ ਠੰਡੀ ਹੋ ਗਈ ਹੈ ਪੂਡਿੰਗ।
ਯਮੀ।
ਇਹਨੂੰ ਵੀ ਆਪਾਂ ਨਾ ਇਸ ਤਰ੍ਹਾਂ ਕਰਕੇ ਕੱਢ ਲਾਂਗੇ ਪਲੇਟ 'ਚ। ਆਹ ਦੇਖੋ, ਸੱਚ ਪੁੱਛਿਓ, ਜ਼ਰੂਰ ਬਣਾਇਓ, ਬਹੁਤ ਹੀ ਟੇਸਟੀ ਬਣੀ ਹੈ ਇਹ ਆਪਣੀ ਪੂਡਿੰਗ। ਤੁਸੀਂ ਵੀ ਘਰੇ ਜ਼ਰੂਰ ਬਣਾਇਓ, ਬੱਚਿਆਂ ਨੂੰ ਵੀ ਖਵਾਇਓ ਅਤੇ ਆਪ ਵੀ ਖਾਇਓ, ਅਤੇ ਬਹੁਤ ਹੀ ਹੈਲਦੀ ਅਤੇ ਟੇਸਟੀ ਬਣੀ ਆ। ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਾਡੇ ਭੈਣ ਭਰਾ ਮੇਰੇ ਨਾਲ ਬਹੁਤ ਜੁੜਦੇ ਆ ਅਤੇ ਬਹੁਤ ਮੇਰੀ ਹੈਲਪ ਕਰ ਰਹੇ ਆ, ਅਤੇ ਐਵੇਂ ਹੀ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।